ਪਈ ਆਂ ਬੀਬੀ?
ਪੁੱਤ ਹੋਰ ਪੈ ਗਈ ਸੀਗੀ ਮੈਂ ਤਾਂ।
ਕਿਉਂ, ਕੁਛ ਦੁਖਦਾ ਦੁਖਦਾ ਤਾਂ ਨਹੀਂ?
ਨਹੀਂ ਪੁੱਤ, ਦੁਖਦਾ ਦੁਖਦਾ ਤਾਂ ਮੇਰਾ ਕਾਹਨੂੰ ਆ ਕੁਛ।
ਅੱਛਾ।
ਤੇ ਪੁੱਤ, ਤੁਸੀਂ ਤਾਂ ਪੁੱਤ ਕੱਲ ਸਕੂਲ ਗਏ ਸੀ ਦੇਖ, ਤੇ ਪੁੱਤ ਮੈਂ ਤਾਂ ਫਿਰ ਜੋਤ ਕੋਲੇ ਵਗ ਗਈ ਸੀਗੀ।
ਹਾਂ, ਹਨਾ? ਹਾਂ। ਅੱਛਾ, ਜਾ ਆਈ ਸੀ?
ਹਾਂ ਪੁੱਤ, ਜਾ ਆਈ।
ਚੱਲ ਵਧੀਆ ਕਰਿਆ ਜਾ ਆਈ।
ਹਾਂ ਪੁੱਤ, ਜਾ ਤਾਂ ਆਈ ਮੈਂ। ਤੇ ਥੋੜੀ ਜਿਹੀ ਊਂ ਤਾਂ ਵਧੀਆ ਖੁਸ਼ ਸੀ ਆਪਦੇ ਘਰੇ। ਤੇ ਥੋੜੀ ਜਿਹੀ ਪੁੱਤ ਨਾ ਉਹਦੀ ਸੱਸ ਗੁੱਸੇ ਜਿਹੀ ਹੋਈ ਬੈਠੀ ਸੀ।
ਕਿਉਂ, ਕਿਵੇਂ ਬੇਬੇ? ਹੁਣ ਤਾਂ ਸਮਾਨ ਸੱਲਾ ਵੀ ਦੇ ਆਏ ਆਪਾਂ।
ਹਾਂ ਪੁੱਤ, ਸਮਾਨ ਸੱਲਾ ਤਾਂ ਦੇ ਆਏ। ਕਿ ਉਹਨੂੰ ਨਾ ਪੁੱਤ ਆਪਣੇ ਵਹੁਟੀ ਦਾ ਸਮਾਨ ਨਹੀਂ ਸੀ ਦਿੱਤਾ।
ਅੱਛਾ।
ਤੇ ਉਹ ਕਹਿੰਦੀ ਵੀ ਮੈਂ ਤਾਂ ਚੰਗੀ ਭਲੀ, ਮੈਂ ਸੁਹਾਗਣ ਪਹਾਗਣ ਸੀ, ਤੇ ਮੇਰਾ ਤਾਂ ਐਡਾ ਬੰਦਾ ਉਹ ਲੱਗਿਆ ਹੈਗਾ, ਡੀਸੀ ਲੱਗਿਆ ਹੈ ਮੇਰਾ ਬੰਦਾ, ਤੇ ਮੈਨੂੰ ਕੋਈ ਨਾ ਬਿੰਦੀ ਨਾ ਕੋਈ ਸੁਰਖੀ। ਅੱਛਾ। ਮੈਨੂੰ ਕੁਛ ਨਹੀਂ ਆਇਆ, ਲੀੜੇ ਕੱਲੇ ਆ ਗਏ। ਤੇ ਫਿਰ ਪੁੱਤ ਮੈਂ ਜਾ ਕੇ ਦੇ ਆਈ। ਚੱਲ ਮੈਂ ਆਖਿਆ ਕੋਈ ਨਹੀਂ ਭਾਈ। ਤੇ ਫਿਰ ਭਾਈ ਮੈਨੂੰ ਤਾਂ ਘਰੇ ਤਾਂ ਉਹ ਮਿਲੀ ਨਾ, ਘਰੇ ਤਾਂ ਮਿਲੀ ਨਾ ਭਾਈ। ਉਹਨੇ ਕੋਈ ਇੱਥੇ ਉਹਨਾਂ ਦੇ ਮੇਲਾ ਲੱਗਦਾ ਮੌੜਾਂ ਦੇ ਵਿੱਚ, ਅੱਛਾ। ਮਾਤਾ ਸਤੀ ਦਾ।
ਅੱਛਾ, ਅੱਛਾ।
ਤੇ ਉਹ ਤਾਂ ਭਾਈ ਉੱਥੇ ਮੇਲੇ ਗਈ ਸੀਗੀ, ਵੇ ਕੋਈ ਸੁੱਖਣਾ ਸੱਖਣਾ ਸੁੱਖਿਆ ਹੋਣਾ ਹੈ।
ਚੱਲ ਹੁੰਦਾ ਹੀ ਹੈ ਬੇਬੇ, ਆਪਦੇ ਘਰੋਂ ਸਭ ਸਭ ਕੇ ਨਹੀਂ ਕਰਦੀ ਹੈ।
ਹਾਂ, ਆਹੀ ਗੱਲ ਹੁੰਦੀ ਹੈ।
ਤੇ ਊਂ ਤਾਂ ਵਧੀਆ ਬੋਲ ਚਾਲ ਕਰੀ ਤੇ?
ਹਾਂ ਪੁੱਤ ਵਧੀਆ, ਮੈਨੂੰ ਚਾਹ ਪਾਣੀ ਵੀ ਪਿਆਇਆ। ਤੇ ਊਂ ਪੁੱਤ ਉਹ ਤਾਂ ਨਹੀਂ ਮੈਨੂੰ ਦੇਖ ਮਿਲੀ ਹੈਗੀ ਗੀ। ਤੇ ਊਂ ਮੈਂ ਪੁੱਤ ਸਾਰਾ ਸਮਾਨ ਲਿਜਾ ਕੇ ਸਾਰਾ ਕੁਛ ਦਿਖਾਤਾ ਮੈਂ। ਨਾਲੇ ਤਾਂ ਪੁੱਤ ਮੈਂ ਨਹੁੰ ਪਾਲਸ਼ ਲੈ ਗਈ ਸੀ ਦੋ ਤਰ੍ਹਾਂ ਦੀ, ਦੋ ਤਰ੍ਹਾਂ ਦੀ ਮੈਂ ਸੁਰਖੀਆਂ ਲੈ ਗਈ ਸੀ ਪੁੱਤ, ਤੇ ਬਿੰਦੀਆਂ ਲੈ ਗਈ ਸੀ, ਫਿਰ ਲੈਕਮੀ ਲੈ ਗਈ ਸੀ ਲਾਉਣ ਨੂੰ ਤੇ ਵੀ ਮਾੜੀ ਜਿਹੀ ਚੱਲ ਚਿੱਟੀ ਜਿਹੀ ਰਿਹਾ ਕਰੂ, ਇਹ ਵੀ ਮੈਂ ਸਮਾਨ ਲੈ ਗਈ ਸੀ ਪੁੱਤ। ਤੇ ਚੱਲ ਐਂ ਪੁੱਤ ਜਾਏ, ਉਹ ਮਨ ਮੂਡ ਜਿਹਾ ਪੁੱਤ ਤੈਨੂੰ ਪਤਾ ਖਰਾਬ ਹੀ ਹੁੰਦਾ ਧੀਆਂ ਨੂੰ ਤੋਰ ਕੇ।
ਹਾਂ, ਹਾਂ ਬੇਬੇ।
ਹਾਂ।
ਚੱਲ ਉਹਨੇ ਤਾਂ ਜਾਣੀ ਸੀ ਬੇਬੇ ਇੱਥੇ ਤੱਕ।
ਹਾਂ।
ਤੇ ਲੈ ਆਉਂਦੀ ਫਿਰ ਬੇਬੇ ਦੋ ਚਾਰ ਦਿਨ ਉਹਨੂੰ ਉਰੇ।
ਪੁੱਤ ਐਂ ਹੈਗਾ ਵੀ ਮੈਂ ਆਖਿਆ ਚੱਲ ਆਪਦੇ ਘਰੇ ਹੀ ਚੰਗੀ ਹੈ ਪੁੱਤ। ਵੀ ਪੁੱਤ ਹੁਣ ਅਗਲੇ ਰੋਜ਼ ਤੋਰਦੇ ਨੀ, ਮੁੰਡਾ ਬਾਹਰ ਜਾਊਗਾ ਪੁੱਤ, ਬਾਹਰਲਾ ਮੁੰਡਾ ਹੈ। ਤੇ ਉਹ ਤਾਂ ਫਿਰ ਆਪਾਂ ਨੂੰ ਨਾ, ਮੈਂ ਐਸੇ ਕਰਕੇ ਨਹੀਂ ਲਿਆਈ ਹੈਗੀ ਗੀ। ਤੇ
ਬੇਬੇ, ਉਹ ਵਧੀਆ ਰੱਖਦੇ ਆ ਭੈਣ ਨੂੰ ਉੱਥੇ?
ਹਾਂ।
ਤੰਗ ਤੁੰਗ ਤਾਂ ਨਹੀਂ ਕਰਦੇ?
ਨਾ ਪੁੱਤ, ਬੜਾ ਹੀ ਵਧੀਆ, ਖੁਸ਼ ਖੁਸ਼ ਦਿਸਦੀ ਸੀ, ਬੜਾ ਹੀ ਸੋਹਣਾ ਆਮ ਦੇਖੀ ਨਾਲ ਹਾਰ ਹੂਰ ਪਾਇਆ ਸੀਗਾ। ਅੱਛਾ। ਤੇ ਵਧੀਆ ਖੁਸ਼ੀ ਖੁਸ਼ੀ ਨਜ਼ਰ ਆਈ। ਤੇ ਪੁੱਤ ਮੈਂ ਵੀ ਕਹਿ ਕੇ ਆਈ ਸੀ, ਮੈਂ ਕਿਹਾ ਆਪਣੇ ਨਾਲ ਤਾਂ, ਤੁਹਾਡੇ ਨਾਲ ਤਾਂ ਰੁੱਸ ਰੁੱਸ ਜਾਂਦੀ ਸੀਗੀ ਜੋਤ।
ਹਾਂ, ਹਾਂ।
ਤੇ ਹਾਂ, ਤੇ ਮੈਂ ਆਖਿਆ ਭਾਈ ਉਹ ਗੱਲ ਤਾਂ ਹੈ ਨੀ ਗੀ, ਹੁਣ ਤੂੰ ਸਹੁਰਿਆਂ ਦੇ ਘਰੇ ਆਈ ਹੋਈ ਐ।
ਹਾਂ।
ਇਹ ਨਾ ਗੱਲ ਹੋਵੇ, ਸਾਰਿਆਂ ਦਾ ਤੂੰ ਪਿਆਰ ਕਰਦੀ ਰਹੀਂ।
ਹਾਂ, ਇਹ ਤਾਂ ਗੱਲ ਹੈ।
ਹੈਂ? ਤੇ ਪੁੱਤ ਜੇ ਮੱਤਣਾ ਮਾਵਾਂ ਮੱਤਣਾ ਦੇਣ ਨਾ, ਧੀਆਂ ਦਾ ਵਸੇਬਾ ਨਹੀਂ ਹੁੰਦਾ ਹੁੰਦਾ।
ਹਾਂ।
ਮੈਂ ਤਾਂ ਮੰਨਦਾ ਨਾ ਗੱਲ।
ਹਾਂ।
ਤੇ ਹੁਣ ਮੈਂ ਤਾਂ ਪੁੱਤ ਇਹੀ ਮੱਤ ਦੇ ਕੇ ਆਈ ਹੈਗੀ, ਸਾਰੀਆਂ ਗੱਲਾਂ ਸਮਝਾ ਕੇ ਆਈ ਹਾਂ ਪੁੱਤ, ਦੇਖ ਪੁੱਤ ਆਪਾਂ ਨੇ ਕੀ ਕਰਾਉਣਾ ਹੈਗਾ ਹਨਾ।
ਚੱਲ।
ਤੇ ਸੱਸ ਦਾ ਸੁਭਾਅ ਕਿਵੇਂ ਆ ਫਿਰ?
ਠੀਕ ਹੈ ਪੁੱਤ, ਹੁਣ ਤਾਂ ਹੁਣ ਠੀਕ ਹੈ, ਬਸ ਥੋੜੀ ਜਿਹੀ ਆਹੀ ਨਾਰਾਜ਼ਗੀ ਜਿਹੀ ਸੀਗੀ ਵੀ ਮੈਨੂੰ ਵਹੁਟੀ ਦਾ ਸਮਾਨ ਨਹੀਂ ਦਿੱਤਾ, ਮੈਨੂੰ ਵਹੁਟੀ ਦਾ ਸਮਾਨ ਨਹੀਂ ਦਿੱਤਾ।
ਅੱਛਾ।
ਮੈਂ ਆਖਿਆ ਭਾਈ ਕੋਈ ਨਹੀਂ, ਵੀ ਉਹ ਪੁੱਤ ਭੁੱਲ ਗਏ ਸੀਗੇ। ਤੇਰਾ ਪਾਪਾ ਨਾ ਊਂ ਬਸ ਰੌਲਾ ਜਿਹਾ ਪਾਉਣ ਲੱਗ ਜਾਂਦਾ ਘਰੇ ਤੇ ਕੁਛ ਘਬਰਾਹਟ ਜਿਹੀ ਆ ਜਾਂਦਾ ਉਹਨੂੰ, ਉਹਦਾ ਕਰਕੇ ਪੁੱਤ ਮੈਂ ਨਾ ਭੁੱਲ ਗਈ।
ਹਾਂ ਹਾਂ।
ਜਦੋਂ ਉਹ ਬੋਲਣ ਜੇ ਲੱਗ ਗਿਆ ਤੇ ਕਹਿੰਦਾ ਬਰਾਤ ਬਰੂਤ ਵਾਲੀ ਆ ਗਈ, ਕਹਿੰਦਾ ਇੱਥੇ ਤਾਂ, ਕਹਿੰਦਾ ਵੀ ਇਹਨਾਂ ਨੇ ਤਾਂ ਕਮਾਲ ਹੀ ਕਰਤੀ ਵੀ ਥੋੜੀ ਜਿਹੀ ਬਰਾਤ ਆਖਿਆ ਸੀ ਤੇ ਬਰਾਤ ਇੰਨੀ ਆ ਗਈ। ਮੈਂ ਆਖਿਆ ਚੱਲ ਕੋਈ ਨਹੀਂ, ਬਰਾਤ ਆ ਗਈ ਤਾਂ ਇੰਨੀਆਂ ਗੱਲਾਂ 'ਚ ਭਾਈ ਕਰਦੇ ਕਰਦੇ ਤੇ ਭਾਈ ਉਹਨਾਂ ਨੇ ਪੈਲਸ ਦੇਖਣਾ ਕਰਾਈ ਸੀ, ਉੱਥੇ ਪੈਲਸ 'ਚ ਵਗ ਗਏ।
ਹੂੰ। ਹਾਂ।
ਉੱਥੇ ਪੁੱਤ ਮੈਂ ਲੀੜਾ ਕੱਪੜਾ ਪਹਿਲਾਂ ਬੰਨੀ ਬੈਠੀ ਸੀ, ਉਹ ਤਾਂ ਪੁੱਤ ਮੈਂ ਦੇਤਾ।
ਹੂੰ।
ਤੇ ਫਿਰ ਉਹ ਜਿਹੜਾ ਮੇਰਾ ਆਹ ਸੀਗਾ ਦੇਖਣਾ ਨਹੀਂ, ਇਹ ਵਹੁਟੀ ਦਾ ਸਮਾਨ ਪੁੱਤ ਭੁੱਲ ਗਈ।
ਹੂੰ।
ਤੇ ਫਿਰ ਪੁੱਤ ਮੈਂ ਜਾ ਕੇ ਬਸ ਬੁੜੀਆਂ ਪੁੱਤ ਮਾੜੇ ਜਿਹੇ ਨਹੀਂ ਹੋ ਜਾਂਦੀਆਂ ਹੁੰਦੀਆਂ।
ਨਹੀਂ ਗੱਲ। ਹਾਂ।
ਕੋਈ ਨਹੀਂ, ਚੱਲ ਗੱਲ ਤਾਂ ਕੁਛ ਵੀ ਨਹੀਂ ਸੀਗੀ, 5-400 ਰੁਪਏ ਦੀ ਗੱਲ ਸੀਗੀ।
ਹੋਰ। ਹਾਂ।
ਉਸੇ ਪਿੱਛੇ ਮੁੰਡੇ ਦੀ ਮਾਂ ਇੰਝ ਹੋ ਗਈ, ਬੋਲੀ ਨਾ ਚੱਜ ਨਾਲ, ਕਹਿੰਦੀ ਜੋਤ ਕਹਿੰਦੀ ਬੋਲੀ ਨਾ ਚੱਜ ਨਾਲ।
ਅੱਛਾ।
ਤੇ ਮੈਂ ਆਖਿਆ ਵੀ ਮੇਰਾ ਲਾ ਲਿਆ ਕਰ ਵੀ ਜੇ ਤੈਨੂੰ ਇੰਨੀ ਸ਼ੌਂਕ ਹੈਗਾ ਤੇ ਚੱਲ ਪੁੱਤ ਹੁਣ ਤਾਂ ਚੱਲ ਕੇਰਾਂ ਵਾਰੀ ਮੈਂ ਤਾਂ ਵਧੀਆ ਮੱਤ ਦੇ ਕੇ ਆਈ ਹਾਂ ਪੁੱਤ।
ਹੂੰ। ਹਾਂ, ਵਧੀਆ ਹੋ ਗਿਆ ਕਿ ਕਿਰਾ ਜਾਏ।
ਹਾਂ
ਚੱਲ ਆਪਾਂ ਵੀ ਬੇਬੇ ਜਾ ਆਵਾਂਗੇ ਇੱਕ ਅੱਧੀ ਵਾਰੀ ਹੁਣ।
ਹਾਂ ਪੁੱਤ, ਤੁਸੀਂ ਲਿਆਏ ਹੋ ਤੇ ਜੇ ਪੁੱਤ ਉਹਨਾਂ ਨੇ ਕਿਹਾ ਆਪਾਂ ਕਰਾਂਗੇ ਫੋਨ,
ਹਾਂ।
ਹੂੰ।
ਜੇ ਤਾਂ ਉਹਨਾਂ ਨੇ ਪੁੱਤ ਆਪਾਂ ਨੂੰ ਕਹਿਤਾ ਵੀ ਲੈ ਜਾਓ, ਫਿਰ ਤਾਂ ਪੁੱਤ ਆਪਾਂ ਲਿਆਵਾਂਗੇ, ਤੇ ਨਹੀਂ ਪੁੱਤ ਆਪਦੇ ਘਰੇ ਚੰਗੀ ਹੈ।
ਹੂੰ। ਹਾਂ।
ਠੀਕ ਹੈ, ਆਪਾਂ ਫਰਕ ਨਹੀਂ ਪੁੱਤ ਪਾਉਂਦੇ ਹੈਗੇ ਗੇ।
ਆਹੋ ਬੇਬੇ, ਉਹ ਤਾਂ ਹੈ।
ਹੂੰ।
ਮਾੜੀਆਂ ਮੋਟੀਆਂ ਗੱਲਾਂ ਦਾ ਕੀ ਹੈ ਪੁੱਤ, ਆਪਾਂ ਨੇ ਤਾਂ ਹੁਣ ਪੁੱਤ ਆਪਣੀ ਧੀ ਘਰੇ ਤੋਰਨੀ ਸੀਗੀ।
ਹਾਂ।
ਨਾਲੇ ਆਪਾਂ ਪੁੱਤ ਗਰੀਬ ਮਾੜੇ ਜਿਹੇ, ਉਹ ਆ ਮਾੜੇ ਜਿਹੇ ਅਮੀਰ।
ਹੂੰ।
ਤੇ ਮੈਂ ਤਾਂ ਆਖਿਆ ਵੀ ਜੈ ਉੱਤੇ ਉੱਤੇ ਆਈ ਨਾ ਕਹਿ ਦੇਵੇ ਉਹ ਵੀ ਤੇ ਤਾਂ ਮਾਂ ਸ਼ਕੀਨਣ ਵਾਲੀ ਹੈ।
ਹੂੰ। ਹੂੰ।
ਮੈਂ ਤਾਂ ਫਿਰ ਨਾ ਪੁੱਤ ਜਾਵਾਂ ਗਰੀਬਣੀ ਜਿਹੀ ਬਣ ਕੇ ਗਈ ਸੀ। ਹੋਰ ਪੁੱਤ ਚੱਲ ਕੋਈ ਨਹੀਂ, ਆਪਾਂ ਤਾਂ ਗਰੀਬ ਬਣੇ ਵੀ ਸਰ ਗਏ, ਪੁੱਤ ਆਪਾਂ ਤਾਂ ਹੈਗੇ ਵੀ ਗਰੀਬ। ਉਹ ਭਾਈ ਮਾੜੇ ਜਿਹੇ ਤੱਕ।
ਚੱਲ
ਹਾਂ।
ਊਂ ਤਾਂ ਵਧੀਆ ਸੀ ਨਾ ਬੇਬੇ ਇੱਥੇ ਸਾਰੇ?
ਹਾਂ, ਵਧੀਆ ਸੀ ਪੁੱਤ, ਦਰਾਣੀ ਜਠਾਣੀ ਵੀ ਵਧੀਆ ਹੀ ਹੈਗੀ ਤਾਂ ਕੁੜੀ
ਚਲੋ ਤਾਂ ਆਪਾਂ ਵਧੀਆ ਰਹੀ ਅੱਗੇ ਵੀ ਧਿਆਨ
ਛੋਟੀ। ਹਾਂ, ਤੇ ਉਹ ਨਾ ਆਖਿਆ ਨੀ ਵੀ ਵਧੀਆ ਰਿਹਾ।
ਕੱਟ ਕੱਟ।
ਬੇਬੇ, ਅਸੀਂ ਜਾ ਕੇ ਆਈਏ ਕਿ ਤੁਸੀਂ ਤੇ ਆਹ ਪਾਪਾ ਆ ਕੇ ਹੋਊਗਾ?
ਪੁੱਤ ਮੇਰੀ ਗੱਲ ਸੁਣ, ਚੱਲ ਕੋਈ ਨੀ, ਤੇਰਾ ਪਾਪਾ ਵੀ ਜਾਇਆ ਆਊਗਾ, ਫੇਰ ਜਾਇਆ ਆਊਗਾ। ਪੁੱਤ ਭਾਈ ਜਾਂਦੇ ਚੰਗੇ ਹੁੰਦੇ ਆ।
ਹਾਂ, ਫਿਰ ਹਾਂ ਹੀ ਕਰ ਲਾਂਗੇ।
ਤੁਸੀਂ ਲਿਆਇਓ ਪੁੱਤ ਹੁਣ ਜਾ ਕੇ, ਤੇ ਪਹਿਲਾਂ ਉਹਨਾਂ ਨੂੰ ਆਪਾਂ ਫੋਨ ਕਰ ਲਾਂਗੇ।
ਹੂੰ।
ਜੇ ਉਹਨਾਂ ਨੇ ਪੁੱਤ ਆਪਾਂ ਨੂੰ ਕਿਹਾ ਵੀ ਲੈ ਜਾਓ ਤਾਂ ਆਪਾਂ ਲੈ ਆਵਾਂਗੇ, ਤੇ ਨਹੀਂ ਪੁੱਤ ਚੱਲ ਕੋਈ ਨਹੀਂ, ਜੇ ਨਾ ਭਾਈ ਤੋਰਿਆ ਆਪਾਂ ਧੱਕਾ ਨਹੀਂ ਕਰਦੇ ਹੈਗੇ ਗੇ।
ਹਾਂ, ਹਾਂ ਹੀ ਕਰ ਲਾਂਗੇ। ਹਾਂ।
ਤੇ ਐਂ ਸੀ ਪੁੱਤ ਵੀ ਅੱਗੇ ਤਾਂ ਮਾਵਾਂ ਜਾਂਦੀਆਂ ਹੀ ਨਹੀਂ ਸੀਗੀਆਂ। ਹੁਣ ਪੁੱਤ ਦੁਨੀਆ ਨੇ ਪੁੱਠਾ ਰਿਵਾਜ ਚਲਾਤਾ ਤੇ ਮਾਵਾਂ ਬਾਹਲਾ ਨਹੀਂ ਪੁੱਤ ਸੱਜਦੀਆਂ ਹੁੰਦੀਆਂ ਧੀ ਕੋਲੇ। ਉਹ ਮਾੜਾ ਮੋਟਾ ਮਿਲਣ ਗਿਲਣ ਹੁੰਦਾ ਪੁੱਤ ਕੁੜੀਆਂ ਖੱਤਰੀਆਂ ਦਾ। ਤੇ ਹੁਣ ਤਾਂ ਪੁੱਤ ਨਾ ਮਾਵਾਂ ਊਈਂ ਜਾ ਕੇ ਬੈਠ ਜਾਂਦੀਆਂ ਹੁੰਦੀਆਂ ਹੈਂ। ਤੇ ਅੱਗੇ ਤਾਂ ਨਾ ਪੁੱਤ ਰਿਵਾਜ ਇਹੋ ਜਿਹਾ ਸੀਗਾ, ਅੱਗੇ ਤਾਂ ਨਾ ਜਾਣ ਨਹੀਂ ਸੀ ਦਿੰਦੀਆਂ ਜਾਂਦੀਆਂ। ਤੇ ਮੇਰੀ ਵੀ ਮਾਂ ਪੁੱਤ ਕਿੰਨਾ ਕਿੰਨਾ ਚਿਰ ਮੇਰੇ ਕੋਲੇ ਆਉਂਦੀ ਹੋਈ ਨਾ। ਮੈਂ ਲੜਾ ਹੁੰਦੀ ਵੀ ਤੂੰ ਮੇਰੇ ਕੋਲੇ ਕਿਉਂ ਨਹੀਂ ਆਉਂਦੀ ਹੈਗੀ? ਤੇ ਮੈਨੂੰ ਪੁੱਤ ਕਹਿੰਦੀ ਵੀ ਨਾ ਪੁੱਤ, ਬਾਸਰਾ ਸਾਹਿਬ ਦੇ ਘਰੇ ਤੇ ਤੇਰੇ ਭਾਈ ਹੈਗੇ ਆ, ਤੇਰਾ ਪਿਓ ਹੈਗਾ ਗਾ। ਹੁਣ ਪੁੱਤ ਆਪਾਂ ਨੇ ਪੁਰਾਣੀ ਲੀਹ ਤੇ ਹੀ ਚੱਲਣਾ।
ਤੇ ਬੀਬੀ, ਫਿਰ ਇਹਨੂੰ ਛੁੱਟੀ ਛੱਟੀ ਕਿੱਦੇ ਹੈਗੀ? ਆਪਾਂ ਉੱਦੇ ਚੱਲ ਵੜਾਂਗੇ। ਤੂੰ ਫੋਨ ਲਾ ਲਈ ਸ਼ਾਮ ਨੂੰ, ਜੇ ਉਹਨਾਂ ਨੇ ਕਹਿਤਾ ਵੀ ਲੈ ਜਾਓ, ਫਿਰ ਆਪਾਂ ਚੱਲ ਵੜਾਂਗੇ। ਫਿਰ ਅਸੀਂ ਦੋਵੇਂ ਜਾ ਆਵਾਂਗੇ।
ਹਾਂ, ਦੋਨੇ ਜਾਇਓ ਪੁੱਤ, ਦੋਨੇ ਭਰਾ ਜਾਇਓ ਪੁੱਤ। ਤੁਸੀਂ ਆਪਦੀ ਛੁੱਟੀ ਛੱਟੀ ਦਾ ਦੇਖ ਲਿਓ ਪੁੱਤ, ਤੇ ਚੱਲ ਆਪਾਂ ਮੂਹਰੇ ਫੋਨ ਕਰ ਦਿਆਂਗੇ ਉਹਨਾਂ ਨੂੰ।
ਮੈਨੂੰ ਪਰਸੋਂ ਬੇਬੇ ਛੁੱਟੀ ਆ, ਐਤਵਾਰ ਆ।
ਚੱਲ।
ਪਰਸੋਂ ਚੱਲ ਵੜਾਂਗੇ।
ਪੁੱਛਣਾ ਵੀ ਪਊ ਨਾ ਫਿਰ ਉਹਨਾਂ ਦੀ।
ਹਾਂ, ਫਿਰ ਪੁੱਛ ਲਓ ਤੁਸੀਂ।
ਹਾਂ,
ਤੁਸੀਂ ਫੋਨ ਲਾ ਕੇ ਪੁੱਛ ਲਿਓ, ਹੁਣ ਮੈਂ ਤਾਂ ਕੀ ਵਾਰ-ਵਾਰ ਪੁੱਛਣਾ, ਤੁਸੀਂ ਪੁੱਛਿਓ ਵੀ ਅਸੀਂ ਆ ਸਕਦੇ ਹਾਂ ਜੀ ਕਿ ਨਹੀਂ, ਕਿਉਂਕਿ ਮੁੰਡਾ ਭਾਈ ਹੁਣ ਤੈਨੂੰ ਪਤਾ ਹੈ ਵੀ ਬਾਹਰੋਂ ਆਇਆ ਗਾ ਤੇ ਮਾੜਾ ਮੋਟਾ ਬਾਹਰ ਅੰਦਰ ਹੋਰ ਵੀ ਮਿਲਣ ਗਿਲਣ ਵਗ ਜਾਂਦਾ। ਤੇ ਤੁਸੀਂ ਪੁੱਛਿਓ ਵੀ ਅਸੀਂ ਆ ਜਾਈਏ, ਤੇ ਫੇਰ ਪੁੱਤ ਨੇ ਤੁਸੀਂ ਜਾ ਵੜੋ ਦੋਨੇ ਭਾਈ। ਤੇ ਮੇਰੇ ਤਾਂ ਪੁੱਤ ਆਹ ਗੱਲਾਂ ਬੁੜੀਆਂ ਨਾ ਪਸੰਦ ਨਹੀਂ ਹੈਗੀਆਂ, ਵੀ ਮੈਂ ਤਾਂ ਆਪਦੀ ਮਾਂ ਦੇ ਚਾਲ ਤੇ ਚੱਲਦੀ ਆਂ, ਵੀ ਜਿਵੇਂ ਮੇਰੀ ਮਾਂ ਮੇਰੇ ਕੋਲੇ ਜ਼ਿਆਦੇ ਨਹੀਂ ਸੀ ਆਉਂਦੀ, ਤੇ ਫਿਰ ਹੁਣ ਪੁੱਤ ਸੱਜਦੀਆਂ ਨਹੀਂ ਬਾਹਲਾ ਮਾਵਾਂ। ਊਈਂ ਆ ਰੋਜ਼ ਮਾਵਾਂ ਜਾ ਵੜਦੀਆਂ, ਫਿਰ ਅਗਲੇ ਦੇ ਘਰੇ ਕਲੇਸ਼ ਪੈਂਦਾ ਪੁੱਤ, ਵੀ ਖਨੀ ਇਹਦੀ ਮਾਂ ਕੀ ਸਿਖਾ ਕੇ ਜਾਂਦੀ ਹੈ। ਤੇ ਪੁੱਤ ਕੁੜੀਆਂ ਆਪਦੇ ਘਰੇ ਬਸਦੀਆਂ ਚੰਗੀਆਂ ਹੁੰਦੀਆਂ, ਤੇ ਆਪਾਂ ਨੂੰ ਤਾਂ ਬਸ ਬਸੇ ਰਸੇ, ਤੇ ਆਪਾਂ ਤਾਂ ਆਏਂ ਆ ਪੁੱਤ ਵੀ ਉਲਾਂਭਾ ਨਾ ਕੋਈ ਦਵਾਵੇ ਕੋਈ ਵੀ। ਸਭ ਤੋਂ ਵੱਡਾ ਪੁੱਤ ਕੀ ਹੁੰਦਾ ਹੈਗਾ?
ਚੱਲ ਬੇਬੇ, ਤੂੰ ਫਿਰ ਉੱਥੇ ਇੰਨਾ ਨਾ ਜਾਇਆ ਕਰ, ਅਸੀਂ ਸੰਧਾਰਾ ਸੰਧੂਰਾ ਫੜਾ ਆਇਆ ਕਰਾਂਗੇ।
ਸਭ ਤੋਂ ਵੱਡੀ ਪੁੱਤ ਇੱਜ਼ਤ ਹੁੰਦੀ ਹੈ ਬੰਦੇ ਦੀ। ਜਿਹਦੇ ਕੋਲੇ ਇੱਜ਼ਤ ਹੈ, ਉਹਦੇ ਕੋਲੇ ਬਹੁਤ ਕੁਛ ਹੈ। ਜਿਹਦੇ ਕੋਲੇ ਇੱਜ਼ਤ ਨਾ ਹੋਵੇ, ਉਹਦੇ ਕੋਲੇ ਕੱਖ ਨਹੀਂ ਹੁੰਦਾ, ਭਾਵੇਂ ਦੀ ਲੱਖਪਤੀ ਹੋਵੇ। ਠੀਕ ਹੈ, ਮੈਂ ਤਾਂ ਇੱਕੋ ਗੱਲ ਜਾਣਦੀ ਹਾਂ ਪੁੱਤ।
ਚੱਲ।
ਲੈ ਪੁੱਤ, ਮੈਂ ਤਾਂ ਬਿੰਦ ਕੁ ਪੈਣੀ ਆ।
ਤੇ ਫਿਰ ਮੈਂ ਬੇਬੇ ਖੇਤ ਗੇੜਾ ਨਾ ਮਾਰ ਆਵਾਂ?
ਹਾਂ ਪੁੱਤ, ਇਹ ਪੜ੍ਹ ਲੂਗਾ।
ਵਾਹਵਾ ਦਿਨ ਹੋ ਗਏ, ਸਬਜ਼ੀ ਸੁਬਜ਼ੀ ਦੇਖ ਆਉਣਾ ਮੈਂ ਕਿਹਾ।
ਹਾਂ, ਦੇਖਿਓ ਪੁੱਤ।
ਚੱਲ ਮੈਂ ਜਾ ਕੇ ਆਵਾਂ ਫਿਰ।
ਹਾਂ।
ਆਉਂਦੇ ਨੂੰ ਚਾਹ ਚੂਹ ਕਰ ਲਈ ਬੇਬੇ।
ਕੋਈ ਨਹੀਂ ਪੁੱਤ, ਕਰ ਲਈ।
ਮੈਂ ਵੀ ਫਿਰ ਜਾਂਦਾ ਜਾ ਕੇ ਪੜ੍ਹਦਾ।
ਚੰਗਾ ਪੁੱਤ, ਮੈਂ ਚਾਹ ਕਰਕੇ ਤੈਨੂੰ ਬੋਲ ਮਾਰ ਦੂੰ।
ਚੰਗਾ ਬੇਬੇ।